ਤੇ ਹੁਣ ਇਤਨਾ ਗੰਦਾ ਸਰੀਰ ਕਿਧਰੇ ਜਨਮ ਲਵੇ, ਕੋਈ ਬਹੁਤ ਗੰਦੀ ਮਾਂ ਚਾਹੀਦੀ ਹੈ, ਕੋਈ ਬਹੁਤ ਗੰਦਾ ਪਿਤਾ ਚਾਹੀਦਾ, ਕੋਈ ਬਹੁਤ ਗੰਦਾ ਘਰ ਚਾਹੀਦਾ ਹੈ, ਕੋਈ ਬਹੁਤ ਗੰਦਾ ਪਰਿਵਾਰ ਚਾਹੀਦਾ ਹੈ। ਹਿਟਲਰ ਨੇ ਜਨਮ ਲੈਣਾ ਹੈ, ਔਰੰਗਜ਼ੇਬ ਨੇ ਜਨਮ ਲੈਣਾ ਹੈ। ਔਰੰਗਜ਼ੇਬ ਤਿੰਨ ਭਰਾ ਮਾਰ ਦਿੱਤੇ, ਭਤੀਜੇ ਮਾਰ ਦਿੱਤੇ, ਪਿਓ ਨੂੰ ਕਤਲ ਕਰ ਦਿੱਤਾ ਹੈ। ਰਹਿਮ ਨਾਮ ਦੀ ਗੱਲ ਉਹਦੀ ਜ਼ਿੰਦਗੀ ਵਿੱਚ ਨਹੀਂ ਹੈ। ਇਸ ਤਰ੍ਹਾਂ ਦਾ ਪੁਰਸ਼ ਛੇਤੀ ਜਨਮ ਨਹੀਂ ਲੈ ਸਕਦਾ। ਮੈਂ ਤੇ ਪਿਛਲੇ ਦਿਨੀ ਦੇਖ ਕੇ ਦੰਗ ਰਹਿ ਗਿਆ। ਔਰੰਗਾਬਾਦ ਵਿੱਚ ਹਾਜ਼ਰੀ ਭਰਨ ਗਏ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਗੁਰਪੁਰਬ ਤੇ, ਕੁਝ ਦਿਨ ਬਾਅਦ ਮਨਾਇਆ ਗਿਆ। ਤੇ ਪ੍ਰਬੰਧਕ ਮੈਨੂੰ ਕਹਿੰਦੇ ਕਿ ਗਿਆਨੀ ਜੀ, ਇੱਥੇ ਔਰੰਗਜ਼ੇਬ ਦੀ ਕਬਰ ਹੈ ਬਾਰਾਂ ਮੀਲ ਦੂਰੀ ਤੇ, ਵੇਖਣੀ ਹੈ? ਮੈਂ ਕਿਹਾ ਜ਼ਰੂਰ ਵੇਖਣੀ ਹੈ। ਉਹ ਮੈਨੂੰ ਜ਼ਰੂਰ ਵਿਖਾਓ। ਦੌਲਾ ਦੌਲਤਾਬਾਦ ਦੇ ਕੋਲ ਖੁਲਦਾਬਾਦ ਹੈ, ਖੁਲਦ ਖੁਲਦਾਬਾਦ, ਉੱਥੇ ਔਰੰਗਜ਼ੇਬ ਦੀ ਕਬਰ ਹੈ, ਖਵਾਜਾ ਮਈਉਦੀਨ ਚਿਸ਼ਤੀ ਦੇ ਪੋਤਰੇ ਦੇ ਕੋਲ। ਉੱਥੇ ਪੋਤਰੇ ਦਾ ਮਜ਼ਾਰ ਹੈ ਮਈਉਦੀਨ ਚਿਸ਼ਤੀ ਦਾ, ਤੇ ਨਾਲ ਹੀ ਮਈਉਦੀਨ ਚਿਸ਼ਤੀ ਦਾ ਤੇ ਨਾਲ ਹੀ ਇਹਦੀ ਕਬਰ ਹੈ। ਮੈਂ ਜਦ ਪਹੁੰਚਿਆ, ਹੈਰਾਨਗੀ, ਕੱਚੀ ਕਬਰ ਹੈ ਤੇ ਚਾਰੋਂ ਪਾਸੇ ਨਿਜ਼ਾਮ ਹੈਦਰਾਬਾਦ ਨੇ ਸੰਗ ਮਰਮਰ ਦੀ ਜਾਲੀ ਬਣਾਈ ਹੋਈ ਹੈ ਤੇ ਨਿਜ਼ਾਮ ਹੈਦਰਾਬਾਦ ਦਾ ਨਾਮ ਵੀ ਲਿਖਿਆ ਹੈ, ਉਹਨੇ ਜਾਲੀ ਬਣਵਾਈ। ਜਦ ਮੈਂ ਸਾਰੀ ਇਹ ਕਬਰ ਚਾਰੋਂ ਪਾਸੇ ਵੇਖੀ, ਮਜੌਰ ਨਾਲ ਕੁਝ ਗੱਲਾਂ ਹੋਈਆਂ, ਜਾਣ ਲੱਗਿਆ ਤੇ ਮਜੌਰ ਮੈਨੂੰ ਕਹਿਣ ਲੱਗਾ, ਸਰਦਾਰ ਜੀ, ਇੱਥੇ ਜਿਹੜੇ ਆਉਂਦੇ ਨੇ ਉਹ ਕੁਝ ਨਜ਼ਰਾਨਾ ਚੜਾਉਂਦੇ ਨੇ ਤੇ ਅਸੀਂ ਰਾਤ ਨੂੰ ਇੱਥੇ ਦੀਵਾ ਜਲਾਣਾ ਹੁੰਦਾ ਕਬਰ ਤੇ, ਤੇ ਤੇਲ ਤੇ ਹੋਰ ਸਾਜ਼ੋ ਸਮਾਨ ਤੇ ਸਾਡੀ ਜਿਹੜੀ ਉਪਜੀਵਕਾ ਉਸ ਢੰਗ ਨਾਲ ਚੱਲਦੀ ਹੈ। ਤੁਸੀਂ ਕੁਝ ਦੇ ਕੇ ਜਾਓ, ਅਸੀਂ ਰਾਤ ਨੂੰ ਇੱਥੇ ਦੀਵਾ ਜਲਾਣਾ ਹੁੰਦਾ। ਇੱਕਦਮ ਫਿਰ ਮੈਂ ਉੱਥੇ ਕੁਝ ਖਿਆਲ ਲਿਖੇ ਸਨ। ਮੈਂ ਕਿਹਾ ਹੱਦ ਹੋ ਗਈ, ਸਮੁੱਚੇ ਹਿੰਦੁਸਤਾਨ ਦਾ ਬਾਦਸ਼ਾਹ ਭਰਾਵਾਂ ਨੂੰ ਕਤਲ ਕੀਤਾ, ਪਿਓ ਨੂੰ ਜੇਲ੍ਹ ਵਿੱਚ ਪਾਇਆ, ਭਤੀਜੇ ਮਾਰੇ, ਅਥਾਹ ਜ਼ੁਲਮ, ਨਾਮ ਤੋਂ ਲੋਕੀ ਕੰਬਦੇ ਸਨ। ਕਬਰ ਤੇ ਦੀਵਾ ਜਲਾਣਾ ਹੈ, ਮਜੌਰ ਪੈਸੇ ਪਿਆ ਮੰਗਦਾ, ਅੱਜ ਵੀ ਮੰਗ ਰਿਹਾ, ਰੋਜ਼ ਮੰਗਦਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਿਸ ਨੂੰ ਇਸਨੇ ਸ਼ਹੀਦ ਕੀਤਾ ਤੇ ਸ਼ਹੀਦ ਕਰਨ ਦਾ ਹੁਕਮ ਕੀਤਾ, ਉਸ ਦੇ ਦੁਆਰ ਦੇ ਉੱਤੇ ਮਾਇਆ ਦੇ ਦਰਿਆ ਪਏ ਚੱਲਦੇ ਨੇ, ਅਥਾਹ ਰਸ ਬਣਿਆ ਹੋਇਆ ਹੈ, ਅਗੰਮੀ ਆਨੰਦ ਬਣਿਆ ਹੋਇਆ ਹੈ। ਇਹ ਵੇਖ ਕੇ ਕਹਿਣਾ ਪੈਂਦਾ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਇਸ ਤਰ੍ਹਾਂ ਦਾ ਪੁਰਸ਼ ਛੇਤੀ ਜਨਮ ਨਹੀਂ ਲਏਗਾ, ਖਲਾ ਵਿੱਚ ਭਟਕੇਗਾ।
ਔਰ ਇਸ ਤਰ੍ਹਾਂ ਦੀ ਕਠੋਰਤਾ ਦੇ ਜੀਣ ਵਾਲੇ ਹੋਰ ਵੀ ਅਨੇਕਾਂ। ਕਹਿੰਦੇ ਜਿਹੜਾ ਸਾਧਾਰਨ ਮਨੁੱਖ ਹੈ, ਉਸ ਦਾ ਤੇਰਾਂ ਦਿਨਾਂ ਦੇ ਅੰਦਰ ਅੰਦਰ ਜਨਮ ਹੋ ਜਾਂਦਾ ਹੈ। ਮਰਿਆ ਹੈ ਤੇਰਾਂ ਦਿਨ ਦੇ ਅੰਦਰ ਅੰਦਰ। ਹਿੰਦੂ ਇਸ ਵਾਸਤੇ ਤੇਰਵਾਂ ਕਰਦੇ ਨੇ। ਸਿੱਖ ਜਗਤ ਦੇ ਵਿੱਚ ਵੀ ਦਸਵੇਂ ਦਿਨ ਭੋਗ ਪਾ ਹੀ ਦਿੱਤਾ ਜਾਂਦਾ ਹੈ। ਤੇ ਆਮ ਸਾਧਾਰਨ ਮਨੁੱਖ ਹੈ, ਚੰਗੇ ਮਾੜੇ ਕਰਮ ਦੋਵੇਂ ਇਕੱਠੇ ਕਰਦਾ ਰਿਹਾ, ਪੁੰਨ ਵੀ ਕਰਦਾ ਰਿਹਾ, ਪਾਪ ਵੀ ਕਰਦਾ ਰਿਹਾ, ਸੱਚ ਵੀ ਬੋਲਦਾ ਰਿਹਾ, ਝੂਠ ਵੀ ਬੋਲਦਾ ਰਿਹਾ, ਥੋੜਾ ਜਿਹਾ ਧਾਰਮਿਕ ਵੀ ਸੀ, ਥੋੜਾ ਜਿਹਾ ਅਧਾਰਮਿਕ ਵੀ ਸੀ, ਇੱਕ ਪੈਰ ਅੱਗੇ ਕਰਦਾ ਸੀ, ਇੱਕ ਪੈਰ ਪਿੱਛੇ ਕਰ ਲੈਂਦਾ ਸੀ, ਪਹੁੰਚਦਾ ਕਿਧਰੇ ਵੀ ਨਹੀਂ, ਉੱਥੇ ਦਾ ਉੱਥੇ ਰੁਕਿਆ। ਇਹਨੂੰ ਕਹਿੰਦੇ ਨੇ ਸਾਧਾਰਨ ਮਨੁੱਖ। ਇਹਦਾ ਜਨਮ ਤੇਰਾਂ ਦਿਨ ਦੇ ਅੰਦਰ ਹੋ ਹੀ ਜਾਂਦਾ, ਕਿਉਂਕਿ ਸਾਧਾਰਨ ਘਰ ਤੇ ਮੌਜੂਦ ਨੇ, ਸਾਧਾਰਨ ਮਾਂ ਜਗਤ ਵਿੱਚ ਮੌਜੂਦ ਹੈ, ਸਾਧਾਰਨ ਪਿਤਾ ਜਗਤ ਵਿੱਚ ਮੌਜੂਦ ਹੈ, ਸਾਧਾਰਨ ਪਰਿਵਾਰ ਜਗਤ ਵਿੱਚ ਮੌਜੂਦ ਨੇ। ਆਮ ਪੱਧਰ ਦੀ ਜ਼ਿੰਦਗੀ ਜੀਣ ਵਾਲੇ ਇੱਕ ਕਦਮ ਅੱਗੇ ਚਲੇ ਗਏ, ਇੱਕ ਪਿੱਛੇ। ਇਸ ਤਰ੍ਹਾਂ ਦੀਆਂ ਸੂਖਸ਼ਮ ਸਰੀਰ ਜਿਹਨੂੰ ਰੂਹ ਕਹਿ ਦਿੱਤਾ ਜਾਂਦਾ ਹੈ, ਜਨਮ ਹੋ ਜਾਂਦਾ ਤੇਰਾਂ ਦਿਨ ਦੇ ਅੰਦਰ। ਅਸਾਧਾਰਨ ਕੌਣ ਹੈ? ਜੋ ਸਾਧਾਰਨ ਨਹੀਂ ਹੈ, ਐਸਾ ਸੂਖਸ਼ਮ ਸਰੀਰ ਕਿਹੜਾ ਹੈ? ਅਸਾਧਾਰਨ ਇੱਕ ਤੇ ਉਹ ਕਤਲੋ ਗਾਰਤ ਕੀਤੇ ਨੇ, ਬੇਰਹਿਮੀ ਨਾਲ ਕਈਆਂ ਦੇ ਸਿਰ ਕੁਚਲੇ ਨੇ, ਕਠੋਰਤਾ ਵਿੱਚ ਜੀਆ, ਬੇਹੋਸ਼ੀ ਵਿੱਚ ਜੀਵਿਆ, ਅਪਵਿੱਤਰਤਾ ਵਿੱਚ ਜੀਵਿਆ। ਮੁਸ਼ਕਿਲ ਹੈ ਤੇਰਾਂ ਦਿਨ ਦੇ ਅੰਦਰ ਇਸ ਦਾ ਜਨਮ ਹੋਵੇ, ਪਰ ਬੜੀ ਪਵਿੱਤਰਤਾ ਵਿੱਚ ਜੀਵਿਆ, ਨਾਮ ਜਪਿਆ, ਬੰਦਗੀ ਕੀਤੀ ਹੈ, ਦਾਨ ਪੁੰਨ ਕੀਤਾ ਹੈ, ਸੇਵਾ ਕੀਤੀ ਹੈ, ਬੜਾ ਕੁਝ ਕੀਤਾ ਹੈ, ਲੇਕਿਨ ਸ਼ਿਖਰ ਨੂੰ ਨਹੀਂ ਛੂ ਸਕਿਆ। ਜੋ ਸ਼ਿਖਰ ਛੂਣੀ ਚਾਹੀਦੀ ਸੀ, ਨਹੀਂ ਛੂ ਸਕਿਆ। ਭਗਤ ਕਬੀਰ ਖੁਦ ਕਹਿੰਦੇ ਨੇ ਕਿ ਮੈਂ ਪਿਛਲੇ ਜਨਮ ਵਿੱਚ ਐ ਪ੍ਰਮਾਤਮਾ ਤੇਰੀ ਸ਼ਿਖਰਤਾ ਨਹੀਂ ਛੂ ਸਕਿਆ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਹੇ ਅਕਾਲ ਪੁਰਖ, ਅੱਜ ਕੀ ਇਹ ਮੇਰਾ ਸੂਖਸ਼ਮ ਸਰੀਰ ਮਿਟੇ ਨਾ, ਗੱਲ ਬਣ ਜਾਏ, ਤੇਰੇ ਨਾਲ ਮੈਂ ਜੁੜ ਜਾਵਾਂ। ਉਂਝ ਸੇਵਕ ਮੈਂ ਪਿਛਲੇ ਜਨਮ ਵਿੱਚ ਸੀ, ਬੰਦਗੀ ਕਰਦਾ ਰਿਹਾ, ਗੱਲ ਨਹੀਂ ਬਣੀ। ਕਬੀਰ ਇਸ ਢੰਗ ਨਾਲ ਕਬੂਲ ਕਰਦੇ ਨੇ, ਪੂਰਬ ਜਨਮ, ਪਿਛਲੇ ਜਨਮ ਵਿੱਚ ਮੈਂ ਬੰਦਗੀ ਕਰਦਾ ਰਿਹਾ, ਤੇਰੀ ਗੱਲ ਨਹੀਂ ਬਣੀ। ਇਸ ਤਰ੍ਹਾਂ ਦਾ ਪੁਰਸ਼ ਛੇਤੀ ਕਿਧਰੇ ਜਨਮ ਨਹੀਂ ਲੈ ਸਕਦਾ। ਕੋਈ ਖਾਸ ਮਾਂ ਚਾਹੀਦੀ ਹੈ, ਕੋਈ ਖਾਸ ਪਿਤਾ ਚਾਹੀਦਾ ਹੈ। ਤੇ ਨੀਮੂ ਨੀਰਾ ਬਾਰੇ ਆਪ ਤੁਸੀਂ ਪੜ੍ਹੋ, ਜੋ ਕਬੀਰ ਦੇ ਮਾਂ ਬਾਪ ਨੇ ਸਾਰੀ ਸਾਰੀ ਰਾਤ ਬੈਠ ਕੇ ਬੰਦਗੀ ਕਰਦੇ ਸਨ। ਭਜਨੀਕ ਘਰ, ਭਜਨੀਕ ਘਰਾਣਾ। ਇਹ ਤੇ ਬਾਅਦ ਵਿੱਚ ਬ੍ਰਾਹਮਣਾਂ ਨੇ ਦੇਖ ਲਿਆ ਵੀ ਇਹ ਤੇ ਬ੍ਰਹਮ ਗਿਆਨੀ ਹੋ ਗਿਆ, ਤੇ ਉਹਨਾਂ ਦਾ ਦਾਅਵਾ ਸੀ ਕਿ ਬ੍ਰਹਮ ਗਿਆਨੀ ਸਿਰਫ ਬ੍ਰਾਹਮਣਾਂ ਦੇ ਘਰ ਵਿੱਚ ਪੈਦਾ ਹੁੰਦੇ ਨੇ। ਤੋ ਕਬੀਰ ਦੇ ਨਾਲ ਬਾਅਦ ਵਿੱਚ ਕਹਾਣੀ ਜੋੜ ਦਿੱਤੀ ਵੀ ਇਹ ਤੇ ਗੰਗਾ ਦੇ ਤੱਟ ਤੇ ਪਿਆ ਸੀ, ਇਹ ਨੀਮੂ ਨੀਰਾ ਚੁੱਕ ਕੇ ਲਿਆਏ ਨੇ, ਇਹਨਾਂ ਨੇ ਪਾਲਿਆ ਪੋਸਿਆ, ਇਹ ਤੇ ਬ੍ਰਾਹਮਣੀ ਦਾ ਲੜਕਾ ਹੈ।
ਤੇ ਗੁਰੂ ਗ੍ਰੰਥ ਸਾਹਿਬ ਦੇ ਸਬੂਤ ਮਿਲਦੇ ਨਹੀਂ, ਮੁਸਲਮਾਨ ਘਰਾਣੇ 'ਚ ਇਸ ਦਾ ਜਨਮ ਹੈ। ਇਸ ਦੀ ਤਸਦੀਕ ਰਵਿਦਾਸ ਕਰਦੇ ਨੇ, ਕਬੀਰ ਹਿੰਦੂ ਨਹੀਂ ਹੈ, ਕਬੀਰ ਮੁਸਲਮਾਨ ਹੈ। ਤੇ ਜਦ ਗੁਰੂ ਗ੍ਰੰਥ ਸਾਹਿਬ ਦੇ ਤਸਦੀਕ ਮਿਲ ਜਾਏ ਤਾਂ ਸ਼ੱਕ ਸ਼ੁਬਾ ਵਾਸਤੇ ਗੁੰਜਾਇਸ਼ ਨਹੀਂ ਰਹਿੰਦੀ। ਭਗਤ ਰਵਿਦਾਸ ਕਹਿੰਦੇ ਨੇ ਕਬੀਰ ਜੀ ਬਾਰੇ ਵੀ ਕਬੀਰ ਕੌਣ ਹੈ? ਜਾਂ ਕੇ ਈਦ ਬਕਰੀਦ ਕੁੱਲ ਗਊ ਬਧ ਕਰੇ, ਮਾਨੀਏ ਸ਼ੇਖ ਸ਼ਹੀਦ ਪੀਰਾ। ਜਿਹਦੀ ਕੁਲ ਵਿੱਚ ਸ਼ਹੀਦਾਂ ਨੂੰ ਮੰਨਦੇ ਨੇ, ਮਜ਼ਾਰਾਂ ਨੂੰ ਮੰਨਦੇ ਨੇ ਤੇ ਬਕਰੀਦ ਵਾਲੇ ਦਿਨ ਗਊਆਂ ਵੱਢਦੇ ਨੇ, ਈਦ ਮੰਨਦੇ ਨੇ। ਜਾਂ ਕੇ ਬਾਪ ਐਸੀ ਕਰੀ ਪੂਤ ਐਸੀ ਸ੍ਰੀ, ਤਿਹੂਰੇ ਲੋਕ ਪ੍ਰਸਿੱਧ ਕਬੀਰਾ। ਇਹ ਉਸ ਘਰਾਣੇ ਵਿੱਚ ਇਸ ਦਾ ਜਨਮ ਹੈ ਜਿੱਥੇ ਬਕਰੀਦ ਮਨਾਈ ਜਾਂਦੀ ਹੈ, ਸ਼ੇਖਾਂ ਨੂੰ ਮੰਨਿਆ ਜਾਂਦਾ ਹੈ, ਕਬਰਾਂ ਨੂੰ ਮੰਨਿਆ ਜਾਂਦਾ ਹੈ, ਮਜ਼ਾਰਾਂ ਦੀ ਪੂਜਾ ਹੁੰਦੀ ਹੈ। ਇੱਥੋਂ ਗੱਲ ਸਪਸ਼ਟ ਹੋ ਜਾਂਦੀ ਹੈ ਈਦ ਕਿੱਥੇ ਮਨਾਈ ਜਾਂਦੀ ਹੈ, ਬਕਰੀਦ ਕਿੱਥੇ ਮਨਾਈ ਜਾਂਦੀ ਹੈ। ਉਸ ਘਰਾਣੇ 'ਚ ਜਨਮ ਹੈ ਭਗਤ ਕਬੀਰ ਦਾ, ਪਰ ਪੂਰਬਲੇ ਸੰਸਕਾਰ ਤੇ ਭਾਰਤੀ ਅਗਰ ਇਹ ਸੂਖਸ਼ਮ ਸਰੀਰ ਸੀ ਤੇ ਪੂਰਬਲੇ ਸੰਸਕਾਰ ਤੇ ਲਾਜ਼ਮੀ ਹਿੰਦੂ ਘਰਾਣੇ ਦੇ ਹੋਣਗੇ, ਕਿਉਂਕਿ ਇਸਲਾਮ ਤੇ ਬਾਅਦ ਵਿੱਚ ਆਇਆ, ਉਹ ਤੇ ਤਲਵਾਰ ਦੇ ਜ਼ੋਰ ਨਾਲ ਫੈਲਿਆ। ਤੋ ਪਛੜੀਆਂ ਹੋਈਆਂ ਜ਼ਾਤਾਂ ਮੁਸਲਮਾਨ ਬਣ ਗਈਆਂ, ਪਿਛਲੇ ਸੰਸਕਾਰ ਤੇ ਕੋਈ ਤਲਵਾਰ ਨਾਲ ਨਹੀਂ ਨਾ ਮਿਟਾ ਸਕਦਾ। ਤੋ ਕਬੀਰ ਦੇ ਪਿਛਲੇ ਸੰਸਕਾਰ ਸਨ। ਮੁਸਲਮਾਨ ਘਰਾਣੇ 'ਚ ਜਨਮ ਹੁੰਦੇ ਹੋਇਆਂ ਵੀ ਉਹ ਦਾਅਵੇ ਨਾਲ ਕਹਿੰਦਾ ਹੈ ਕਿ ਸਕਤ ਸਨੇ ਕਰ ਤੁਰਕ ਹੋਏਗਾ, ਮੈਂ ਨਾ ਬਧੂੰਗਾ ਭਾਈ, ਜੋਰੇ ਖੁਦਾਏ ਮੁਕੋ ਤੁਰਕ ਕਰੇਗਾ, ਆਪਨ ਹੀ ਕਟ ਜਾਈ। ਸੁਨਤ ਕਰੇ ਜੇ ਤੁਰਕ ਹੋਏਗਾ, ਔਰਤ ਕਿਆ ਕਿਆ ਕਰੀਏ, ਅਰਧ ਸਰੀਰੀ ਨਾਰ ਨਾ ਛੋੜੇ, ਤਾਂ ਤੇ ਹਿੰਦੂ ਹੀ ਰਹੀਏ। ਹਿੰਦੂ ਘਰਾਣੇ ਦੇ ਸੰਸਕਾਰ ਇਤਨੇ ਪ੍ਰਬਲ ਔਰ ਬੜੀਆਂ ਪ੍ਰਬਲ ਦਲੀਲਾਂ ਉਹ ਦੇ ਗਏ। ਸੁੰਨਤ ਕਰਕੇ ਪੁਰਸ਼ ਮੁਸਲਮਾਨ ਬਣ ਗਿਆ, ਔਰਤ ਕਾ ਕਿਆ ਕਰੀਏ, ਅਰਧ ਸਰੀਰੀ ਨਾਰ ਨ ਛੋੜੇ, ਤਾਂ ਤੇ ਹਿੰਦੂ ਹੀ ਰਹੀਏ। ਤੇ ਸਿਰਫ ਸੁੰਨਤ ਕਰਾਉਣ ਦਾ ਹੱਕ ਤੇ ਕੀਤੀ ਜਾ ਸਕਦੀ ਹੈ ਪੁਰਸ਼ ਦੀ, ਨਾਰੀ ਤੇ ਹਿੰਦੂ ਹੀ ਰਹਿ ਗਈ। ਤੋ ਹਿੰਦੂ ਜੋ ਹੈ ਅੱਧਾ ਸਰੀਰ ਹਿੰਦੂ ਰਵੇ ਅੱਧਾ ਮੁਸਲਮਾਨ, ਬਿਹਤਰ ਹੈ ਹਿੰਦੂ ਹੀ ਰਹੋ, ਤਾਂ ਤੇ ਹਿੰਦੂ ਹੀ ਰਹੀਏ। ਸੰਸਕਾਰ ਬੜੇ ਪ੍ਰਬਲ ਨੇ ਭਗਤ ਕਬੀਰ ਦੇ। ਆਪ ਕਹਿੰਦੇ ਨੇ ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਤੋ ਇਸ ਤਰ੍ਹਾਂ ਦੀ ਜਿਹੜੀਆਂ ਆਤਮਾਵਾਂ ਨੇ ਖਿਮਾ ਕਰਨੀ ਛੇਤੀ ਜਨਮ ਨਹੀਂ ਲੈਂਦੀਆਂ, ਇਹ ਆਪਣੇ ਪਵਿੱਤਰ ਮੰਡਲ ਵਿੱਚ ਰਹਿੰਦੀਆਂ ਨੇ, ਇਹਨਾਂ ਦੀ ਵੀ ਇੱਕ ਪਵਿੱਤਰ ਦੁਨੀਆ ਹੈ। ਔਰ ਜਨਮ ਸਾਖੀ ਪੜ੍ਹੋਗੇ ਤੇ ਇਸ ਤਰ੍ਹਾਂ ਦੇ ਪਵਿੱਤਰ ਮੰਡਲਾਂ ਦਾ ਬੜਾ ਜ਼ਿਕਰ ਹੈ ਗੁਰੂ ਨਾਨਕ ਤੇ ਮਰਦਾਨੇ ਦੀ ਗੋਸ਼ਟੀ 'ਚ। ਖੈਰ ਇਸ ਵਕਤ ਮੈਂ ਗੱਲ ਲਮਕਾਵਾਂ ਨਾ। ਤੇਰਾਂ ਦਿਨ ਦੇ ਅੰਦਰ ਅੰਦਰ ਆਮ ਸਾਧਾਰਨ ਸੂਖਸ਼ਮ ਸਰੀਰਾਂ ਦਾ ਜਨਮ ਹੋ ਜਾਂਦਾ। ਸੂਖਸ਼ਮ ਸਰੀਰ ਮੈਂ ਕਹਿ ਰਿਹਾ, ਆਤਮਾ ਅਮਰ ਹੈ, ਜਨਮ ਮਰਨ ਦੇ ਚ ਨਹੀਂ, ਇਹ ਸਰੀਰ ਨਾਸ ਹੋ ਜਾਂਦਾ ਹੈ। ਅਗਲਾ ਜਨਮ ਕਿਸ ਨੂੰ ਆਉਂਦਾ ਹੈ? ਸੂਖਸ਼ਮ ਸਰੀਰ। ਇਹ ਅਸਥੂਲ ਦੇਹੀ ਸੂਖਸ਼ਮ ਦੇਹੀ। ਸੂਖਸ਼ਮ ਦੇਹੀ ਕਿਸ ਤਰ੍ਹਾਂ ਬਣਦੀ ਹੈ? ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਬੋਲਦੇ ਹਾਂ, ਜੋ ਅਸੀਂ ਵੇਖਦੇ ਹਾਂ, ਜੋ ਅਸੀਂ ਕਰਦੇ ਹਾਂ, ਉਹਦੇ ਨਾਲ ਬਣਦੀ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸੰਸਕਾਰ।
ਤੇ ਸੰਸਕਾਰ ਬਣਦੇ ਨੇ ਸੁਭਾਅ। ਘਰ ਵਿੱਚ ਦੋ ਬੱਚੇ ਨੇ, ਜਨਮ ਤੋਂ ਹੀ ਦਿਸ ਪੈਂਦਾ ਦੋਹਾਂ ਦਾ ਸੁਭਾਅ ਵੱਖ-ਵੱਖ ਹੈ, ਕਿਉਂਕਿ ਦੋਵੇਂ ਵੱਖ-ਵੱਖ ਸੰਸਕਾਰ ਲੈ ਕੇ ਆਏ ਨੇ। ਤੇ ਸੰਸਕਾਰਾਂ ਤੋਂ ਸੁਭਾਅ ਬਣਦਾ ਹੈ, ਸੁਭਾਅ ਤੋਂ ਪ੍ਰਾਲਬਧ ਬਣਦੀ ਹੈ, ਪ੍ਰਾਲਬਧ ਤੋਂ ਬਣਦਾ ਹੈ ਦੁੱਖ ਸੁੱਖ। ਇਹ ਸ਼ੰਖਲ ਹੈ, ਪਰਿਪੂਰਨ ਪਰਮਾਤਮਾ ਦੀ ਬਣਾਈ ਹੋਈ ਇੱਕ ਮਰਿਆਦਾ ਹੈ। ਤੋ ਨੰਦ ਲਾਲ ਜੀ ਇਹ ਕਹਿ ਰਹੇ ਨੇ, ਇਹ ਜ਼ਮੀਨ ਤੇ ਆਸਮਾਨ ਨਹੀਂ ਸੀ, ਇਹ ਕੁਝ ਵੀ ਨਹੀਂ ਸੀ, ਮੈਂ ਸੀ। ਔਰ ਹੇ ਪ੍ਰਮਾਤਮਾ, ਤੇਰੀ ਯਾਦ ਵਿੱਚ ਸੀ, ਮੈਂ ਤੇਰੀ ਉਡੀਕ ਦੇ ਸੀ। ਤੂੰ ਕਿਸ ਰੂਪ ਦੇ ਸੀ ਤੁਸੀਂ? ਨਾ ਬੂਦ ਹੇਚ ਨਿਸ਼ਾਨ ਹਾਂ ਜੇ ਜ਼ਮੀਨੋ ਆਸਮਾਂ, ਕਿ ਸ਼ੌਕੇ ਯਾਦੇ ਤੋ ਆਵਰਦ ਦਰ ਵਜੂਦ ਮਰਾ। ਹੇ ਅਕਾਲ ਪੁਰਖ, ਮੈਂ ਬੜੀ ਮੁੱਦਤ ਦਾ, ਬੜੇ ਚਿਰਾਂ ਦਾ ਤੇਰੀ ਉਡੀਕ ਵਿੱਚ ਬੈਠਾ, ਤੇਰੇ ਮਿਲਣ ਦੀ ਤਾਂਘ ਵਿੱਚ ਬੈਠਾ। ਮੈਂ ਅੱਜ ਦਾ ਖੋਜੀ ਨਹੀਂ, ਬਹੁਤ ਪੁਰਾਣਾ ਖੋਜੀ ਹਾਂ। ਮੈਂ ਅੱਜ ਦਾ ਪ੍ਰੇਮੀ ਨਹੀਂ, ਬਹੁਤ ਪੁਰਾਣਾ ਪ੍ਰੇਮੀ ਹਾਂ। ਇਹ ਜ਼ਮੀਨ ਤੇ ਆਸਮਾਨ ਵੀ ਨਹੀਂ ਸਨ, ਉਦੋਂ ਦੀ ਮੈਂ ਤੇਰੀ ਇਹ ਖੋਜ ਆਰੰਭੀ ਹੋਈ ਹੈ। ਤੇ ਜ਼ਮੀਨ ਤੇ ਆਸਮਾਨ ਨਹੀਂ ਸੀ ਤੇ ਨੰਦ ਲਾਲ ਤੁਸੀਂ ਕਿੱਥੇ ਸੀ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਜੋ ਕੁਝ ਖਿਆਲ ਮਿਲਿਆ ਹੈ, ਉਹ ਮੈਂ ਵਜ਼ਾਹਤ ਤੁਹਾਡੇ ਸਾਹਮਣੇ ਕਰਦੇ ਹਾਂ ਤੇ ਸਮਾਪਤੀ ਕਰਾਂ। ਅਰਬਦ ਨਰਬਦ ਧੁੰਦੂਕਾਰ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਅਰਬਾਂ ਖਰਬਾਂ ਸਾਲ ਤੱਕ ਧੁੰਦ ਹੀ ਧੁੰਦ ਸੀ। ਧੁੰਦ, ਇਹ ਧੁੰਦ ਪਾਣੀ ਬਣੀ, ਪਾਣੀ ਦੇ ਜੀਵਨ ਬਣਿਆ। ਜੀਵਨ ਵਿਕਾਸ ਕਰਦਿਆਂ ਕਰਦਿਆਂ ਜੋ ਪਾਣੀ ਦੇ ਵਿੱਚ ਬਣਿਆ ਸੀ, ਜੋ ਮੱਛ ਕੱਛ ਅਵਤਾਰ ਬਣੇ ਗਏ, ਮੰਨੇ ਗਏ, ਉਹ ਫਿਰ ਸਹਿਜੇ ਸਹਿਜੇ ਪੰਛੀ, ਪਸ਼ੂ, ਬਨਸਪਤੀ ਬਣੇ, ਫਿਰ ਮਨੁੱਖ ਬਣੇ। ਤੇ ਮਨੁੱਖ ਵਿਕਾਸ ਕਰਦਿਆਂ ਕਰਦਿਆਂ ਦਿਮਾਗੀ ਤੌਰ ਤੇ ਇਸ ਹੱਦ ਤੱਕ ਪਹੁੰਚਿਆ ਕਿ ਉਸਨੇ ਕਹਿ ਦਿੱਤਾ ਕੇਂਦਰ ਦੇ ਵਿੱਚ ਜੁੜੇ ਬਿਨਾਂ ਚੈਨ ਨਹੀਂ। ਇਹ ਭਟਕਣਾ ਬਣੀ ਹੈ, ਬੜੀ ਮੁੱਦਤ ਦੀ ਭਟਕਣਾ, ਅਨੰਤ ਜਨਮਾਂ ਦੀ ਭਟਕਣਾ ਹੈ। ਤੇ ਜੇ ਹੁਣ ਨੰਦ ਲਾਲ ਦੀ ਗੱਲ ਨੂੰ ਇਸ ਗੁਰਬਾਣੀ ਦੇ ਆਈਨੇ ਵਿੱਚ ਵੇਖਣਾ ਹੋਵੇ ਤਾਂ ਨੰਦ ਲਾਲ ਇਹ ਕਹਿ ਰਹੇ ਨੇ ਧੁੰਦ ਪਾਣੀ ਬਣਨਾ ਚਾਹੁੰਦੀ ਹੈ ਤੇ ਪਾਣੀ ਜੀਵਨ ਬਣਨਾ ਚਾਹੁੰਦਾ ਹੈ, ਜੀਵਨ ਵਿਕਾਸ ਕਰਨਾ ਚਾਹੁੰਦਾ ਹੈ, ਬਾਹਰ ਆਉਣਾ ਚਾਹੁੰਦਾ ਹੈ ਪਾਣੀ ਤੋਂ। ਪਸ਼ੂ ਬਣ ਗਏ, ਪੰਛੀ ਬਣ ਗਏ, ਜਾਨਵਰ ਬਣ ਗਏ, ਅਨੇਕਾਂ ਤਰ੍ਹਾਂ ਦੇ ਵਿਕਾਸ ਕਰਨਾ ਚਾਹੁੰਦੇ ਨੇ, ਇਹ ਵੀ ਮਨੁੱਖ ਬਣ ਗਏ। ਤੇ ਮਨੁੱਖ ਵੀ ਵਿਕਾਸ ਕਰਨਾ ਚਾਹੁੰਦਾ ਹੈ ਤੇ ਪਤਾ ਨਹੀਂ ਮਨੁੱਖ ਹੁਣ ਕਿੱਥੇ ਵਿਕਾਸ ਕਰਨਾ ਚਾਹੁੰਦਾ ਹੈ, ਕਿਹੜਾ ਵਿਕਾਸ ਕਰਨਾ ਚਾਹੁੰਦਾ ਹੈ। ਦੇਖਣ ਦੇ ਚ ਆਇਆ ਹੈ, ਧਨ ਮਿਲ ਗਿਆ ਹੈ, ਪਰਿਵਾਰ ਮਿਲ ਗਿਆ ਹੈ, ਇੱਜ਼ਤ ਮਿਲ ਗਈ ਹੈ, ਸੰਪਦਾ ਮਿਲ ਗਈ ਹੈ, ਚੈਨ ਨਹੀਂ। ਇਹਦਾ ਮਤਲਬ ਹੈ ਪੂਰਨ ਵਿਕਾਸ ਨਹੀਂ ਹੋਇਆ, ਜਿੱਥੇ ਪਹੁੰਚਣਾ ਚਾਹੁੰਦਾ ਨਹੀਂ ਪਹੁੰਚਿਆ।
ਜਿੱਥੇ ਜਾਣਾ ਚਾਹੁੰਦਾ ਹੈ, ਨਹੀਂ ਜਾ ਸਕਿਆ। ਤਾਂ ਪੂਰਨ ਵਿਕਾਸ ਕੀ ਹੈ? ਪੂਰਨਤਾ ਦੀ ਤਲਾਸ਼ ਕੀ ਹੈ? ਦਰਅਸਲ ਪੂਰਨ ਦੇ ਚ ਲੀਨ ਹੋਣਾ, ਤੇ ਪੂਰਨ ਕੇਵਲ ਪ੍ਰਮਾਤਮਾ ਹੈ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਪੂਰੇ ਦੇ ਗੁਣ ਗਾਉਂਦਿਆਂ ਗਾਉਂਦਿਆਂ ਜਿਸ ਦਿਨ ਬੰਦਾ ਪੂਰਾ ਹੋ ਜਾਂਦਾ ਹੈ, ਮੰਜ਼ਿਲੇ ਮਕਸੂਦ ਮਿਲ ਗਈ, ਟਿਕਾਣਾ ਮਿਲ ਗਿਆ, ਆਰਾਮ ਮਿਲ ਗਿਆ, ਚੈਨ ਮਿਲ ਗਿਆ। ਧੁੰਦ ਨੂੰ ਪੂਰਨਤਾ ਦੀ ਤਲਾਸ਼ ਹੈ, ਬੜੀ ਲੰਬੀ ਯਾਤਰਾ ਉਸ ਨੂੰ ਕਰਨੀ ਪਈ। ਔਰ ਇਸ ਵਾਸਤੇ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਮੈਂ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਇ ਜੀਉ। ਸਾਡੀ ਯਾਤਰਾ ਬੜੀ ਲੰਬੀ ਹੈ। ਸੂਖਸ਼ਮ ਸਰੀਰ ਅਗਰ ਪਵਿੱਤਰ ਨਾ ਹੋਇਆ ਤੇ ਸੂਖਸ਼ਮ ਸਰੀਰ ਅਗਰ ਅਤੀ ਸੂਖਸ਼ਮ ਨਾ ਹੋਇਆ ਤੇ ਜਨਮ ਮਰਨ ਦੀ ਸ਼੍ਰੰਖਲਾ ਚੱਲਦੀ ਰਹਿੰਦੀ ਹੈ। ਮਨੁੱਖ ਰਾਹ ਵਿੱਚ ਹੀ ਦਮ ਤੋੜ ਦਿੰਦਾ ਹੈ, ਰਸਤੇ ਵਿੱਚ ਹੀ, ਟਿਕਾਣੇ ਤੇ ਨਹੀਂ ਪਹੁੰਚਦਾ, ਮੰਜ਼ਿਲੇ ਮਕਸੂਦ ਤੇ ਨਹੀਂ ਪਹੁੰਚਦਾ। ਤੇ ਮੰਜ਼ਿਲੇ ਮਕਸੂਦ ਤੇ ਪਹੁੰਚਣਾ ਕੀ ਹੈ? ਪੂਰਨ ਦੇ ਚ ਲੀਨ ਹੋਣਾ। ਤੇ ਪੂਰਨ ਦੇ ਚ ਲੀਨ ਹੋ ਕੇ ਹੀ ਕੋਈ ਪੂਰਨ ਹੋ ਸਕਦਾ ਹੈ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਅਸੀਂ ਵੀ ਕਬੀਰ ਦੀ ਤਰ੍ਹਾਂ ਬੇਨਤੀ ਕਰੀਏ ਕਿ ਹੇ ਪ੍ਰਭੂ, ਕੁਛ ਨਾ ਕੁਛ ਤੇ ਪੂਰਬਲੇ ਸੰਸਕਾਰ ਜ਼ਰੂਰ ਨੇ, ਆ ਗਏ ਹਾਂ ਸਤਸੰਗ ਵਿੱਚ। ਕਰੋੜਾਂ ਨਹੀਂ ਅਰਬਾਂ ਮਨੁੱਖ ਨੇ, ਚਰਚ ਖਾਲੀ, ਮਸਜਿਦਾਂ ਸੁੰਨੀਆਂ, ਮੰਦਰ ਦੇ ਸਿਰਫ ਪੁਜਾਰੀ ਘੜਿਆਲ ਵਜਾ ਰਿਹਾ ਹੈ, ਅਨੇਕਾਂ ਗੁਰਦੁਆਰੇ ਬੇਰੌਣਕ ਮੈਂ ਦੇਖਦਾ। ਔਰ ਮਨੁੱਖ ਦੀ ਜ਼ਿੰਦਗੀ ਵਿੱਚ ਕੋਈ ਵਿਚਾਰ, ਕੋਈ ਗਿਆਨ ਦੀ ਤਰੰਗ ਹੋਵੇ, ਕੋਈ ਗੁਰਬਾਣੀ ਦੀ ਉਮੰਗ ਹੋਵੇ, ਰਸ ਹੋਵੇ, ਕੋਈ ਧਰਮ ਗ੍ਰੰਥਾਂ ਦਾ ਨਿਚੋੜ ਸਾਰ ਉਸਦੇ ਜੀਵਨ ਦੇ ਚ ਹੋਵੇ, ਅਨੇਕਾਂ ਮਨੁੱਖਾਂ ਦੇ ਚ ਨਹੀਂ ਹੈ। ਤੋ ਕਹਿਣਾ ਪਏਗਾ ਕੁਛ ਨਾ ਕੁਛ ਤੇ ਸੰਸਕਾਰ ਹੈਗੇ ਨੇ, ਲਾਜ਼ਮੀ ਹੈ। ਅੰਦਰ ਕੁਛ ਨਾ ਕੁਛ ਬੀਜ ਪਿਆ ਹੈ, ਅੰਦਰ ਕੁਛ ਨਾ ਕੁਛ ਤੜਪ ਪਈ ਹੈ ਜਿਸਨੇ ਖਿੱਚਿਆ ਹੈ। ਤੇ ਕਹਿ ਦਈਏ, ਹੇ ਪ੍ਰਭੂ, ਅਦ ਕੀ ਬਖਸ਼ਿਸ਼ ਕਰ, ਇਹ ਵਗਦਾ ਹੋਇਆ ਝਰਨਾ ਸਾਗਰ ਤੱਕ ਪਹੁੰਚੇ, ਇਹ ਉੱਡਦੀ ਹੋਈ ਧੂੜ ਆਪਣੀ ਧਰਤੀ ਕੇਂਦਰ ਦੇ ਸਮਾਵੇ, ਇਹ ਸੂਖਸ਼ਮ ਦੇਹੀ ਐ ਪਰਿਪੂਰਨ ਪਰਮਾਤਮਾ ਤੇਰੇ ਚ ਲੀਨ ਹੋਵੇ, ਮੁੜ ਕੇ ਫਿਰ ਜਨਮ ਦੇ ਚ ਨਾ ਲੀਨ ਹੋਵੇ, ਤੇਰੇ ਵਿੱਚ ਲੀਨ ਹੋਵੇ, ਪੂਰਨਤਾ ਦੇ ਚ ਲੀਨ ਹੋਵੇ, ਤਾਂ ਕਿ ਪਰਮ ਆਨੰਦ ਤੇ ਮੋਕਸ਼ ਦੀ ਪ੍ਰਾਪਤੀ ਹੋਵੇ। ਮੁਕਤੀ ਕਿਸ ਗੱਲ ਦੀ? ਜਨਮ ਤੋਂ ਤੇ ਮਰਨ ਤੋਂ। ਮੁਕਤੀ ਧਰਮ ਦਾ ਫਲ ਮੰਨਿਆ ਗਿਆ, ਮੁਕਤੀ ਨਾਮ ਦਾ ਫਲ ਮੰਨਿਆ ਗਿਆ। ਮੋਕਸ਼, ਮੁਕਤੀ, ਆਜ਼ਾਦੀ, ਜਨਮ ਤੇ ਮਰਨ ਤੋਂ ਆਜ਼ਾਦੀ। ਹੇ ਪਰਿਪੂਰਨ ਪਰਮਾਤਮਾ, ਤੂੰ ਆਪਣੇ ਵਿੱਚ ਲੀਨ ਕਰ। ਤੇ ਲੀਨ ਹੁੰਦਿਆਂ ਹੀ ਮਨੁੱਖ ਪੂਰਾ ਹੁੰਦਾ ਹੈ, ਉਸ ਤੋਂ ਪਹਿਲੇ ਅਧੂਰਾ ਹੈ। ਤੇ ਅਧੂਰਾਪਣ ਤੇ ਬੇਚੈਨੀਆਂ ਨੂੰ ਜਨਮ ਦੇਵੇ।